ਇੱਕ ਰੀਸੈਂਟਲੀ ਕਮਰਸ਼ੀਅਲ ਰਿਕਵਰੀ ਕੀਤੀ ਹੈ ਜੀ ਪੌਪੀ ਹਸਕ ਦੀ 5 ਕੁਇੰਟਲ ਜੋ ਇੱਕ ਸ਼ੱਕੀ ਬੰਦਾ ਸੀਗਾ ਇਹ ਪਰਸਨ ਪਿੰਟੂ ਸਿੰਘ ਰਾਵਤ ਇਹ ਇੱਕ ਟਰੱਕ ਚਲਾ ਰਿਆ ਸੀ ਜੋ ਕਿ ਰਾਜਸਥਾਨ ਰਜਿਸਟਰਡ ਸੀਗਾ ਤੇ ਜਦੋਂ ਪੂਰੀ ਸਰਚ ਕੀਤੀ ਗਈ ਤਾਂ ਉਹਦੇ ਵਿੱਚੋਂ 5 ਕੁਇੰਟਲ 500 ਕਿਲੋ ਰੀਪੌਪੀ ਹਸਕ ਰਿਕਵਰ ਹੋਈ ਹੈ ਜੀ ਸੋ ਇਹਦੇ ਵਿੱਚ ਅਸੀਂ ਇੱਕ ਐਫ ਆਈ ਆਰ ਰਜਿਸਟਰ ਕੀਤੀ ਹੈ ਜੀ ਐਫ ਆਈ ਆਰ ਨੰਬਰ 99 ਅੰਡਰ ਸੈਕਸ਼ਨ 15 ਸੀ ਪੰਜਾਬ ਸਰਕਾਰ ਦੁਆਰਾ ਜੀ ਸਪੈਸ਼ਲ ਕੈਂਪੇਨ ਜਿਹੜੇ ਚਲਾਈ ਜਾ ਰਹੀ ਹੈ ਯੁੱਧ ਨਸ਼ਾ ਵਿਰੋਧ ਉਹਦੇ ਤਹਿਤ ਕਾਰਵਾਈ ਕਰਦੇ ਹੋਏ ਸ਼੍ਰੀ ਮੁਖਸਰ ਸਾਹਿਬ ਪੁਲਿਸ ਸਾਡੇ ਐਸਐਸਪੀ ਸਾਹਿਬ ਡਾਕਟਰ ਅਖਿਲ ਚੌਧਰੀ ਉਹਨਾਂ ਦੀ ਲੀਡਰਸ਼ਿਪ ਹੇਠ ਸਾਡੀ ਸੀਆਈਏ ਟੀਮ ਦੇ ਇੰਚਾਰਜ ਇੰਸਪੈਕਟਰ ਰਾਜਵੀਰ ਤੇ ਇਹਨਾਂ ਦੀ ਸਾਰੀ ਟੀਮ ਨੇ ਇੱਕ ਰੀਸੈਂਟਲੀ ਕਮਰਸ਼ੀਅਲ ਰਿਕਵਰੀ ਕੀਤੀ ਹੈ ਜੀ ਪੋਪੀ ਹਸਕ ਦੀ 5 ਕੁਇੰਟਲ ਸੋ ਇਹ ਮੈਂ ਤੁਹਾਨੂੰ ਡਿਟੇਲ ਦੱਸ ਦਿੰਦਾ ਜੀ ਮੁਕਦਮੇ ਦੀ ਔਨ ਅ ਇੰਟੈਲੀਜੈਂਸ ਇਨਪੁਟ ਜੋ ਸਾਡੀ ਟੀਮ ਨੂੰ ਮਿਲੀ ਸੀ ਉੱਤੇ ਵਰਕ ਕਰਦੇ ਹੋਏ ਉਹਨੂੰ ਡਿਵੈਲਪ ਕੀਤਾ ਗਿਆ ਤੇ ਜੋ ਇੱਕ ਸ਼ੱਕੀ ਬੰਦਾ ਸੀਗਾ ਇਹ ਪਰਸਨ ਪਿੰਟੂ ਸਿੰਘ रावत ਸੋ ਇਹ ਅਸੀਂ ਐਪਰੀਹੈਂਡ ਕੀਤਾ ਤੇ ਇਹ ਇੱਕ ਟਰੱਕ ਚਲਾ ਰਿਹਾ ਸੀ ਜੋ ਕਿ ਰਾਜਸਥਾਨ ਰਜਿਸਟਰਡ ਸੀਗਾ ਸੋ ਜਦੋਂ ਇਹਦੀ ਤਲਾਸ਼ੀ ਕੀਤੀ ਗਈ ਪ੍ਰੋਪਰਲੀ ਆਫਟਰ ਦਾ ਲੀਗਲ ਪ੍ਰੋਸੀਜਰ ਫਾਲੋ ਜੋ ਕੀਤਾ ਐਨਡੀਪੀ ਸੈਕਟਰ ਦਾ ਜੇ ਜਦੋਂ ਪੂਰੀ ਸਰਚ ਕੀਤੀ ਗਈ ਤਾਂ ਉਹਦੇ ਵਿੱਚੋਂ 5 ਕੁਇੰਟਲ 500 ਕਿਲੋ ਜਿਹੜੀ ਪੌਪੀ ਹਸਕ ਰਿਕਵਰ ਹੋਈ ਹੈ ਜੀ ਤੇ ਇੱਕ ਟਰੱਕ ਬੀਰਿੰਗ ਨੰਬਰ ਹੈਗਾ Rajasthan RJ09GC1185 ਸੋ ਜੋ ਅਕਿਊਜ਼ਡ ਫੜਿਆ ਗਿਆ ਪਿੰਟੂ ਸਿੰਘ रावत son of ਨਰਾਇਣ ਸਿੰਘ रावत ਰੈਜ਼ੀਡੈਂਟ ਆਫ ਅਜਮੇਰ ਡਿਸਟ੍ਰਿਕਟ Rajasthan ਸੋ ਇਹਦੇ ਚ ਅਸੀਂ ਇੱਕ ਐਫ ਆਈ ਆਰ ਰਜਿਸਟਰ ਕੀਤੀ ਹੈ ਜੀ ਐਫ ਆਈ ਆਰ ਨੰਬਰ 99 ਅੰਡਰ ਸੈਕਸ਼ਨ 15C ਸੋ ਅੱਗੇ ਜੋ ਵੀ ਇਹਦੇ ਨਾਲ ਕਨੈਕਟਡ ਇਸ ਰੈਕਟ ਦੇ ਨਾਲ ਪਰਸਨਸ ਹੈ ਜਾਂ ਬੈਕਵਰਡ ਫਾਰਵਰਡ ਲਿੰਕੇਜ ਦੇ ਵਿੱਚ ਜਿਹਦੀ ਵੀ ਇਨਵੋਲਵਮੈਂਟ ਸਾਹਮਣੇ ਆਉਂਦੀ ਹੈ ਤਾਂ ਉਸ ਤੇ ਫਰਦਰ ਜੋ ਵੀ ਲੀਗਲ ਐਕਸ਼ਨ ਬੰਦ ਆ ਉਹ ਕੀਤਾ ਜਾਊਗਾ ਥੈਂਕ ਯੂ ਪਰ ਲਗੇ ਕਿ ਤੁਹਾਨੂੰ ਅੰਬੈਸੀ ਤੇ ਚੰਗੀ ਚੀਜ਼ ਹੋਊਗਾ ਨਹੀਂ ਇਨੀਸ਼ੀਅਲ ਇਨਫੋਰਮੇਸ਼ਨ ਦੇ ਵਿੱਚ ਹੀ ਕਲੀਅਰ ਹੋਇਆ ਕਿ ਜਿਵੇਂ ਬੰਦਾ ਰਾਜਸਥਾਨ ਦਾ ਸੀਗਾ ਸੋ ਉੱਥੋਂ ਹੀ ਲਿਆ ਰਿਆ ਸੀ ਔਰ ਅੱਗੇ ਗਾਂ ਨੇ ਸਪਲਾਈ ਫਾਰਵਰਡ ਲਿੰਕੇਜ ਦੇ ਵਿੱਚ ਕਿਹਨੂੰ ਕਰਨੀ ਸੀਆਂ ਕੀ ਹੈ ਉਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਸੋ ਪੁਲਿਸ ਰਿਮਾਂਡ ਤੇ ਜਦੋਂ ਇਹ ਪਰਸਨ ਲਿਆ ਜਾਂਦਾ ਹੈ ਤਾਂ ਉਹ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਜਿਹਦਾ ਵੀ ਜੋ ਵੀ ਇਨਵੋਲਵਮੈਂਟ ਆਊਗੀ ਉਹ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਦੇਵਾਂਗੇ